ਆ ਗਈ ਰੋਡਵੇਜ ਦੀ ਲਾਰੀ, ਚੜ੍ਹ ਗਈ ਬਿਨਾਂ ਕਰਾਏ ਸਵਾਰੀ। ਆ ਗਈ ਰੋਡਵੇਜ ਦੀ ਲਾਰੀ, ਚੜ੍ਹ ਗਈ ਬਿਨਾਂ ਕਰਾਏ ਸਵਾਰੀ। ਚੜ੍ਹਦੇ ਸਾਰ ਹੀ ਕੂਹਣੀ ਮਾਰੀ, ਪਰੇ ਨੂੰ ਹੋ ਜਾ ਬਾਬਾ ਵੇ। ਖੁਰਵੜ ਕਰਕੇ ਲੰਘੀ ਨਾਲੇ ਮਾਰ ਗਈ ਦਾਬਾ ਓਏ, ਖੁਰਵੜ ਕਰਕੇ ਲੰਘੀ ਨਾਲੇ ਮਾਰ ਗਈ ਦਾਬਾ ਓਏ। ਕੱਢ ਕਾਰਡ ਜਿਹਾ ਫੜਾਉਂਦੀ, ਬੀਬੀ ਟਿਕਟ ਹੈ ਇੱਕ ਕਟਾਉਂਦੀ, ਨਾਲੇ ਦਬਕਾ ਮਾਰ ਡਰਾਉਂਦੀ, ਅੱਖਾਂ ਕੱਢ ਕੰਡਕਟਰ ਨੂੰ। ਮੇਰੇ ਪਿਓ ਦਿਆ ਸਾਲਿਆ ਜਾ ਕੇ ਦੱਸੂ ਮਾਸਟਰ ਨੂੰ, ਮੇਰੇ ਪਿਓ ਦਿਆ ਸਾਲਿਆ ਜਾ ਕੇ ਦੱਸੂ ਮਾਸਟਰ ਨੂੰ। ਉਹ ਦਿਸਦੀ ਸੀਟ ਨਾ ਕੋਈ ਖਾਲੀ, ਬੰਦੇ 15 ਬੁੜੀਆਂ 40। ਗੱਡੀ ਕਿਹੜੇ ਰਾਹੇ ਪਾਲੀ, ਗੱਡੀ ਕਿਹੜੇ ਰਾਹੇ ਪਾਲੀ, ਦੱਸ ਦੇ ਤੂੰ ਸਰਕਾਰੇ ਨੀ। ਇਹਨਾਂ ਦੇ ਤਾਂ ਹੋ ਗਏ ਐ ਹੁਣ ਵਾਰੇ ਨਿਆਰੇ ਨੀ, ਇਹਨਾਂ ਦੇ ਤਾਂ ਹੋ ਗਏ ਐ ਹੁਣ ਵਾਰੇ ਨਿਆਰੇ ਨੀ।